ਇਸ ਗੱਲ ਨੂੰ ਵੀ ਅਸਲ ਇਹਨਾਂ ਦੀ ਨੀਤ ਕੀ ਹੈ, ਇਹ ਕਰਨਾ ਕੀ ਚਾਹੁੰਦੇ ਆ। ਜਾ ਕੇ ਤੇ ਅਸੀਂ ਸ਼ਾਮ ਨੂੰ ਮੰਡੀ ਦੇ ਨਾਲੋਂ ਪਹਿਲਾਂ ਵਿਹਲੇ ਹੋ ਕੇ ਘਰਾਂ ਚ ਆ ਜਾਵਾਂਗੇ। ਜਾਣੀ ਜਿਹੜਾ ਇਹ ਖਤਰਨਾਕ ਜ਼ਹਿਰ ਸਰਕਾਰ ਦੇਣ ਜਾ ਰਹੀ ਹੈ, ਇਹ ਤੇ ਆਪਣੀਆਂ ਮੰਡੀਆਂ ਦੇ ਰਾਹੀਂ ਆਪਣੀ ਫਸਲ ਆ ਜਿਹੜੀ ਕਣਕ ਹੈ, ਉਹ ਮੰਡੀਆਂ ਦੇ ਰਾਹੀਂ ਵੇਚਣੀ ਹੈ। ਜਾਣੀ ਜਿਹੜੇ ਭਰਾ ਇਹ ਸੋਚਦਾ ਵੀ ਤੁਸੀਂ ਸ਼ਾਮ ਨੂੰ ਫਸਲ ਵੇਚ ਆਉਂਗੇ, ਵਰਨਾ ਇਹਦੇ ਵਿੱਚ ਜਿਹੜਾ ਜਦੋਂ ਤੁਸੀਂ ਪਿਛਲੀਆਂ ਉਦਾਹਰਨਾਂ ਦੇਖ ਲਓ, ਬੱਚਿਆਂ ਦੀ ਵੀ ਭਰਾਵੋ ਤੁਹਾਨੂੰ ਬਦੀਨਗੀ ਹੋਈ ਹੈ, ਉਹ ਹਾਲਾਤ ਇਹਨਾਂ ਨੇ ਭਰਾਵੋ ਇਹ ਬਣਾ ਦੇਣੇ ਆ। ਜਦੋਂ ਤੁਸੀਂ ਸਾਰੇ ਮੰਡੀਆਂ ਚੋਂ ਤੁਹਾਡੀ ਕਣਕ ਬਦਰੰਗ ਹੈ, ਇਹਦੇ ਵਿੱਚ ਸਿੱਲ ਹੈ, ਜਾਣੀ ਇਹ ਆਨੇ ਬਹਾਨੇ ਲਾ ਕੇ ਉਹ ਕੱਟ ਲਾ ਕੇ ਤੁਹਾਡੀ ਕਣਕ ਭਰਾਵੋ ਅੰਦਰ। ਬੈਂਕਾਂ ਤੋਂ ਚਾਹੇ ਆੜ੍ਹਤੀਆਂ ਤੋਂ ਪੈਸੇ ਲਏ ਹੈ, ਜਿਹੜੇ ਕਿਸਾਨ ਵੱਡੀ ਪੱਧਰ ਤੇ ਡਿਫਾਲਟਰ ਹੈ, ਜਿਹੜੇ ਉਹ ਕਿਸਾਨ ਉਹਨਾਂ ਨੂੰ ਬੈਂਕਾਂ ਦੇ ਆਰਾਮ ਨਾਲ ਜਿਹੜੀ ਆਪਣੀ ਉਗਰਾਹੀ ਹੈ ਜਿਹੜੀ ਉੱਥੋਂ ਕਰ ਲੈਣੀ ਹੈ। ਜਿਹੜੀ ਇਸ ਤਰ੍ਹਾਂ ਦੀਆਂ ਖਤਰਨਾਕ ਗੱਲਾਂ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਦੇ ਕਹਿਣ ਤੇ ਅਸੀਂ ਵੱਡੀ ਪੱਧਰ ਤੇ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ। ਅਸੀਂ ਵੀ ਚਾਹੇ ਪਿੰਡਾਂ 'ਚ ਆਉਣ, ਸ਼ਹਿਰਾਂ 'ਚ ਆਉਣ, ਅਸੀਂ ਉਹਨਾਂ ਦਾ ਡਟ ਕੇ ਪਿੰਡਾਂ 'ਚ ਨਹੀਂ ਵੜਨ ਦੇਣਾ, ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਨਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ। ਇਹ ਸਨ ਪ੍ਰਧਾਨ ਜਸਵੰਤ ਸਿੰਘ ਜੀ ਤੋਲਾਵਾਲ, ਜਿਨ੍ਹਾਂ ਨੇ ਆਪਣੇ ਵਿਚਾਰ।
ਸੈਲੋਆਂ ਦੇ ਨਾਂ ਤੇ ਕਿਸਾਨਾਂ ਦੀਆਂ ਫਸਲਾਂ ਖੋਹਣ ਵਾਲੀ ਸਰਕਾਰਾਂ ਮੁਰਦਾਬਾਦ! ਵਾਲੀਆਂ ਸਰਕਾਰਾਂ ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨਾਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਸੂਬਾ ਤੇ ਨਵੇਂ ਸੈਲੋ ਬਣਾਉਣ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਸੈਲੋ ਹੈ, ਚਾਹੇ ਉਹ ਦੋ ਹਜ਼ਾਰ ਤੇਰਾਂ ਤੋਂ ਅਕਾਲੀ ਸਰਕਾਰ ਦੇ ਬਣਾਏ ਹੈ, ਚਾਹੇ ਕਾਂਗਰਸ ਦੇ ਬਣਾਏ ਹੈ, ਚਾਹੇ ਹੁਣ ਆਪ ਨੇ ਬਣਾਏ ਹੈ, ਉਹਨਾਂ ਸਾਰਿਆਂ ਮੂਹਰੇ ਅੱਜ ਸੰਕੇਤਕ ਧਰਨੇ ਦਿੱਤੇ ਜਾ ਰਹੇ ਹੈ। ਇਹ ਧਰਨੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਿੱਤੇ ਜਾ ਰਹੇ ਹੈ। ਪੰਜਾਬ ਦੇ ਵਿੱਚ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਸਾਇਲੋ ਜਿਹੜੇ ਵੀ ਜ਼ਿਲ੍ਹੇ 'ਚ ਨਹੀਂ ਹਨ, ਉੱਥੇ ਡੀਸੀ ਹੈੱਡਕੁਆਟਰ ਦੇ ਉੱਤੇ ਜਿਹੜੇ ਅੱਜ ਦੇ ਪ੍ਰੋਗਰਾਮ ਉਹ ਕੀਤੇ ਜਾ ਰਹੇ ਹੈ। ਅੱਜ ਦੇ ਪ੍ਰੋਗਰਾਮ ਕਰਨ ਦਾ ਸਾਡਾ ਇੱਕੇ ਮਤਲਬ ਹੈ ਕਿ ਇੱਥੋਂ ਦੀਆਂ ਸਰਕਾਰਾਂ ਜਿਹੜਾ ਇੱਥੋਂ ਦਾ ਅਨਾਜ ਫੂਡ ਹੈ ਉਹ ਕਾਰਪੋਰੇਟ ਘਰਾਣੇ ਘਰਾਣਿਆਂ ਦੇ ਵੱਸ ਪਾਉਣਾ ਚਾਹੁੰਦੇ ਹੈ, ਕਿਸਾਨਾਂ ਨੂੰ ਮਜਬੂਰ ਕਰਨਾ ਚਾਹੁੰਦੇ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਥੋਂ ਦੇ ਕਿਸਾਨ ਹੈ ਉਹ ਸਰਕਾਰਾਂ ਅੱਗੇ ਬੇਵਸ ਹੋ ਜਾਣ ਤੇ ਇੱਥੋਂ ਦਾ ਅਨਾਜ ਪੂਲ ਉਹਨਾਂ ਦੇ ਕਬਜ਼ੇ ਹੇਠ ਲਿਆਂਦਾ ਜਾ ਸਕੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਅਸੀਂ ਦਿੱਲੀ ਤੇਰਾਂ ਮਹੀਨੇ ਲੜ ਕੇ ਆਏ ਹਾਂ, ਤੇਰਾਂ ਮਹੀਨੇ ਲੜਨ ਤੋਂ ਬਾਅਦ ਉਹ ਕਾਨੂੰਨ ਇੱਕ ਤਰ੍ਹਾਂ ਨਾਲ ਵਾਪਸ ਕਰਾ ਕੇ ਆਏ ਹਾਂ, ਪਰ ਇੱਥੋਂ ਦੀ ਸਰਕਾਰ ਦੀ ਨਾ ਨੀਤੀ ਬਦਲੀ ਹੈ ਨਾ ਨੀਤ ਬਦਲੀ ਹੈ। ਇਸ ਗੱਲ ਨੇ ਦੱਸਤਾ ਕਿ ਜਿਹੜਾ ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਸੀ ਕਿ ਕਿਸਾਨ ਦਿੱਲੀ ਦੀ ਬਰੂਹਾਂ ਤੇ ਠੀਕ ਲੜ ਰਹੇ ਹੈ, ਉਹਦੇ ਜਿਹੜੇ ਦੋ ਕਾਨੂੰਨ ਹੈ ਉਹ ਪਿਛਲੀ ਪੰਦਰਾਂ ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹੜਾ ਛੇ ਤਰੀਕ ਨੂੰ ਰੱਦ ਕਰਵਾਇਆ ਹੈ। ਇਹ ਅਸੀਂ ਐ ਸਮਝਦੇ ਹਾਂ ਵੀ ਹੁਣ ਵੋਟਾਂ ਦੇ ਸਮੇਂ ਦੇ ਵਿੱਚ ਸਰਕਾਰਾਂ ਇਸ ਗੱਲ ਤੇ ਬੋਲਣ ਕਿ ਜਿੰਨੇ ਵੀ ਇਹ ਸੈਲੋ ਪੰਜਾਬ ਦੇ ਵਿੱਚ ਲਾਏ ਹੈ, ਇਹ ਅਸਲ ਦੇ ਵਿੱਚ ਇਕੱਲੇ ਕਿਸਾਨਾਂ ਦਾ ਕਾਰੋਬਾਰ ਖਤਮ ਨਹੀਂ ਕਰਦੇ, ਇਹਦੇ ਨਾਲ ਸਾਰੇ ਲੋਕ ਪ੍ਰਭਾਵਿਤ ਹੋਣਗੇ, ਚਾਹੇ ਉਹ ਪੱਲੇਦਾਰ ਹੈ, ਚਾਹੇ ਉਹ ਟਰੱਕ ਯੂਨੀਅਨ ਵਾਲੇ ਹੈ, ਚਾਹੇ ਉਹ ਆੜ੍ਹਤੀ ਹੈ। ਇਸ ਕਰਕੇ ਇਹ ਸਾਰਿਆਂ ਦੀ ਬਣਦੀ ਲੋੜ ਬਣਦੀ ਹੈ। ਅੱਜ ਇਸ ਕਰਕੇ ਸੁਨਾਮ ਮੰਡੀ ਦੇ ਮੁਨੀਮ, ਇੱਥੋਂ ਦੀ ਟਰੱਕ ਯੂਨੀਅਨ ਇਹਦੇ ਵਿੱਚ ਅੱਜ ਦੇ ਜਿਹੜੇ ਧਰਨਾ ਇਹਦੇ ਵਿੱਚ ਸ਼ਾਮਲ ਹੋਈ ਹੈ। ਅਸੀਂ ਐ ਚਾਹੁੰਦੇ ਹਾਂ ਕਿ ਅੱਜ ਦਾ ਸੰਕੇਤਕ ਧਰਨਾ ਜਿਹੜੀਆਂ ਵੀ ਸਰਕਾਰਾਂ ਬਣਾਉਣ ਵਾਸਤੇ ਲੜ ਰਹੇ ਹੈ ਉਹ ਸਾਰੇ ਦੇ ਅੱਗੇ ਜੀ ਅੱਜ ਦੀ ਮੰਗ ਹੈ, ਇਹਨੂੰ ਪ੍ਰਚਾਰ ਮੁਖੀ ਕਰਕੇ ਲੈ ਕੇ ਆਏ ਹਾਂ ਤਾਂ ਕਿ ਉਹਨਾਂ ਨੂੰ ਬੋਲਣ ਲਈ ਮਜਬੂਰ ਕੀਤਾ ਜਾ ਸਕੇ ਤੇ ਇਹ ਜਿੰਨੇ ਵੀ ਸੈਲੋ ਹੈ ਇਹਨਾਂ ਨੂੰ ਐਫ ਸੀ ਆਈ ਨੂੰ ਇਹਨਾਂ ਦੀ ਜਿਹੜੀ ਮਾਲਕੀ ਹੈ ਉਹ ਦੇਣ ਲਈ ਸਰਕਾਰ ਨੂੰ ਮਜਬੂਰ ਕਰ ਸਕੀਏ।
ਦੇਖੋ, ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਸਾਈਲੋ ਦੇ ਗੋਦਾਮ ਨੇ ਉਹਨਾਂ ਦੇ ਅੱਗੇ ਇੱਕ ਦਿਨ ਦੇ ਜਿਹੜੇ ਧਰਨੇ ਦਿੱਤੇ ਹੈਗੇ ਨੇ, ਕਿਉਂਕਿ ਜਿਹੜਾ ਪਿਛਲੇ ਦਿਨਾਂ 'ਚ ਸਰਕਾਰ ਨੇ ਨੌ ਸਾਈਲੋਆਂ ਨੂੰ ਮਨਜ਼ੂਰੀ ਦੇ ਦਿੱਤੀ ਅਨਾਜ ਖਰੀਦਣ ਦੀ, ਉਦੋਂ ਭਾਵੇਂ ਅਸੀਂ ਚੇਤਾਵਨੀ ਪ੍ਰੋਗਰਾਮ ਨੇ ਜਿਹੜੇ ਦਿੱਤੇ ਹੈਗੇ ਨੇ ਉਹਦੇ ਤੋਂ ਸਰਕਾਰ ਭਾਵੇਂ ਇੱਕ ਵਾਰ ਵਾਪਸ ਮੁੜੀ ਹੈਗੀ ਆ, ਪਰ ਅਸੀਂ ਅੱਜ ਮੰਗ ਕਰਦੇ ਹਾਂ ਕਿ ਸਰਕਾਰ ਇਹ ਜਿਹੜੇ ਸਾਈਲੋ ਨਵੇਂ ਬਣ ਰਹੇ ਨੇ ਉਹਨਾਂ ਦੀ ਨੀਤੀ ਰੱਦ ਕਰੇ ਸਰਕਾਰ, ਤੇ ਜਿਹੜੇ ਆ ਪਹਿਲਾਂ ਬਣ ਚੁੱਕੇ ਨੇ ਇਹਨਾਂ ਨੂੰ ਆਪਦੇ ਕਬਜ਼ੇ 'ਚ ਕਰੇ ਸਰਕਾਰ। ਅਸੀਂ ਇਹ ਕਹਿੰਦੇ ਹੈਗੇ ਕਿ ਲੋਕਾਂ ਦਾ ਉਜਾੜਾ ਕਰਕੇ ਇੱਥੇ ਜੇ ਇਹੋ ਜਿਹੇ ਵੱਡੇ ਕਾਰਪੋਰੇਟ ਘਰਾਣਿਆਂ ਤੋਂ ਜਣੀ ਸਾਡੇ ਲੋਕਾਂ ਦੀ ਜਿਣਸ ਉਹਨਾਂ ਨੇ ਲੁੱਟਣੀ ਆ, ਸਾਡੇ ਜਿਹੜੇ ਪਬਲਿਕ ਅਦਾਰੇ ਨੇ ਉਹਨਾਂ ਨੇ ਲੁੱਟਣੇ ਨੇ, ਇਹ ਨੀਤੀ ਰੱਦ ਕਰੇ ਸਰਕਾਰ।
ਅਸੀਂ ਅੱਜ ਸੰਕੇਤ ਦੇਣ ਵਾਸਤੇ ਆਏ ਆ ਪੰਜਾਬ ਦੀ ਸਰਕਾਰ ਨੂੰ ਕਿ ਆਹ ਨੀਤੀ ਰੱਦ ਕਰੇ। ਜੇ ਉਹ ਕਹਿਣਾ ਇਹ ਕਹਿੰਦੇ ਨੇ ਵੀ ਅਸੀਂ ਨੇ ਜਣੀ ਉਹ ਮਨਜ਼ੂਰੀ ਜਿਹੜੀ ਦਿੱਤੀ ਆ ਪਹਿਲਾਂ, ਉਹ ਰੱਦ ਕਰਤੀ, ਅਸੀਂ ਕਹਿੰਦੇ ਇਹਨਾਂ ਨੂੰ ਰੱਦ ਕਰੋ, ਇਹਨਾਂ ਨੂੰ ਸਰਕਾਰੀ ਕਰੋ, ਆਪਦੇ ਕਬਜ਼ੇ 'ਚ ਕਰੋ। ਕਬਜ਼ੇ 'ਚ ਕਰਕੇ ਜਾਣੀ ਲੋਕਾਂ ਦਾ ਅਨਾਜ ਆ ਜਿਹੜਾ ਉਹ ਸਰਕਾਰ ਠੀਕ ਆ ਵਿਗਿਆਨਕ ਤੌਰ ਦੇ ਉੱਤੇ ਜੇ ਵੱਡੇ ਡਰਮਾਂ ਦੀ ਲੋੜ ਹੈਗੀ ਆ, ਸੁਸਰੀ ਪੈਂਦੀ ਆ, ਬਾਹਰ ਖੁੱਲ੍ਹੇ 'ਚ ਜਿਹੜਾ ਅਨਾਜ ਸੜ ਜਾਂਦਾ, ਉਹਦੇ ਵਾਸਤੇ ਫਿਰ ਇਹ ਨਾ ਹੋਵੇ ਵੀ ਇੱਥੇ ਰੇਲ ਦੀ ਲਾਈਨ ਨਾਲ ਆ ਸਾਰਾ ਮਾਲ ਚੱਕ ਕੇ ਰੇਲ ਦੀ ਰੇਲ ਰਾਹੀਂ ਲੈ ਜਾਂਦੇ ਨੇ ਤੇ ਇੱਥੇ ਟਰਾਲੀ ਢੇਰੀ ਹੋ ਜਾਂਦੀ ਆ, ਉਹਦੇ ਨਾਲ ਧਾਨ ਮਾਂਜੇ ਜਾਂਦੇ ਨੇ, ਉਹਦੇ ਨਾਲ ਮਜ਼ਦੂਰ ਮਾਂਜੇ ਜਾਂਦੇ ਨੇ, ਉਹਦੇ ਨਾਲ ਟਰੱਕ ਯੂਨੀਅਨ ਮਾਂਜੇ ਜਾਂਦੇ ਨੇ, ਉਹਦੇ ਨਾਲ ਜਾਣੀ ਗਾਹਾਂ ਸਪੇਅਰ ਪਾਰਟ ਵਾਲੇ ਜਿਹੜੇ ਉਹ ਰਗੜੇ ਜਾਂਦੇ ਹੈਗੇ ਨੇ। ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜਾ ਹੱਥਾਂ ਦਾ ਕੰਮ ਆ, ਹੱਥਾਂ ਦਾ ਕੰਮ ਨੂੰ ਧਿਆਨ 'ਚ ਰੱਖ ਕੇ ਸਰਕਾਰ ਉਹੇ ਜਿਹੀ ਪਾਲਿਸੀ ਬਣਾਵੇ ਤੇ ਆਹ ਨੀਤੀ ਆ ਜਿਹੜੀ ਇਹਨੂੰ ਰੱਦ ਕਰੇ ਸਰਕਾਰ।
ਵੀਰ ਕੌਰ ਉਗਰਾਹਾਂ, ਬਲਾਕ ਪ੍ਰਧਾਨ ਸੁਨਾਮ।
ਕਈ ਥਾਵਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ
ਇਹ ਤੁਸੀਂ ਜਾਣਦੇ ਹੋ ਜੀ, ਜਿਹੜਾ ਸਾਡੀ ਮੰਡੀ ਬੋਰਡ ਹੈ, ਪਹਿਲਾਂ ਕਾਲਾ ਕਾਨੂੰਨ ਸੀਗਾ, ਉਹਨੂੰ ਇਹ ਸਰਕਾਰ ਹੈ ਜਿਹੜੀ ਲਾਗੂ ਕਰਨ ਜਾ ਰਹੀ ਹੈ।
ਆਪਾਂ ਇਹਨਾਂ ਦੇ ਗੇਟ 'ਚ ਬੈਠੇ ਆ। ਕਿਉਂ ਬੈਠੇ ਆ? ਮਸਲਾ ਇਹ ਹੈ,
ਅਸੀਂ ਇਹ ਨਹੀਂ ਹੋਣ ਦੇਣਾ।
ਸਾਡੇ ਪਿੰਡਾਂ ਦੇ ਅੰਦਰ
ਸਾਡੇ ਆੜ੍ਹਤੀਏ ਵਰਗ, ਸਾਡਾ ਮਜ਼ਦੂਰ ਵਰਗ, ਜਿਹੜਾ ਸਾਡਾ ਕਿਸਾਨ ਵਰਗ ਹੈ, ਉਹਨੂੰ ਖਤਮ ਕਰਨ ਜਾ ਰਹੇ ਨੇ।
ਕਿਸਾਨਾਂ ਦੇ ਵਿੱਚੋਂ ਗੱਲ ਆਉਂਦੀ ਹੈ
ਜਿਹੜੇ ਸੈਲੋ ਬਣ ਰਹੇ ਨੇ, ਜਿੱਥੇ ਇੱਕ ਇਹ ਹੁਣ ਤਾਂ ਲਾਲਚ ਦੇ ਕੇ ਸਾਡੇ ਕਿਸਾਨਾਂ ਨੂੰ ਕਹਿੰਦੇ ਨੇ ਵੀ ਸਿੱਧੀਆਂ ਟਰਾਲੀਆਂ ਅੰਦਰ ਜਾਣਗੀਆਂ, ਪਰ ਸਾਰਿਆਂ ਦੇ ਗਲ ਘੋਟ ਰਹੇ ਨੇ।
ਵੀ ਤੁਹਾਡਾ ਕੀ ਨੁਕਸਾਨ ਹੈ ਜੇ ਸੈਲੋ ਲਾਗੂ ਹੋ ਜਾਂਦੇ ਆ? ਕਣਕ ਵੱਢਾਂਗੇ,
ਇਹ ਗਲ ਘੋਟ ਕੇ ਇਹ ਸੈਲੋ ਗੋਦਾਮਾਂ ਦੇ ਵਿੱਚ ਆਪਦੇ ਕਣਕ ਇਕੱਠੀ ਕਰਕੇ ਬਾਅਦ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਜਿਹੜੀ ਇਹ ਪੈ ਬੰਦ ਕਰਕੇ ਪੈਕਟਾਂ ਦੇ ਵਿੱਚ ਕਣਕਾਂ ਵੇਚਣਗੇ।
ਟਰਾਲੀ ਭਰਾਂਗੇ ਤੇ ਉਹ ਸੁਨਾਮ ਜਾ ਕੇ ਸਿੱਟ ਆਵਾਂਗੇ।
ਕਿਉਂ ਉਸ ਟਾਈਮ ਆਟਾ ਸਾਨੂੰ ਪੈਕਟਾਂ ਰਾਹੀਂ ਆਇਆ ਕਰੂਗਾ, ਕਿ ਉਸ ਟਾਈਮ ਇਹਨਾਂ ਨੂੰ ਐਂ ਵੀ ਆਪਦੇ ਘਰ ਦੇ ਵਿੱਚ ਇਹ ਕੋਈ ਕਣਕ ਰੱਖ ਨਾ ਸਕਣ।
ਇਹ 'ਚ ਨੁਕਸਾਨ ਕੀ ਹੈ? ਉਹਨਾਂ ਦੀ ਸਮਝ ਇੱਥੇ ਤੱਕ ਹੈ,
ਇਸ ਕਰਕੇ ਜਿਹੜਾ ਹਰ ਇੱਕ ਵਰਗ ਹੈ, ਮਜ਼ਦੂਰ ਹੈ, ਕਿਸਾਨ ਹੈ, ਜਿਹੜੇ ਸਾਡੇ ਜ਼ਿਮੀਂਦਾਰ ਨੇ, ਸਾਰੇ ਕੰਮ ਕਰਦੇ ਨੇ, ਜਿਹੜੇ ਸਾਡੇ ਮਜ਼ਦੂਰ ਕਿਸਾਨ ਮੰਡੀਆਂ ਦੇ ਵਿੱਚ ਲੱਗਦੇ ਨੇ, ਉਹਨਾਂ ਨੂੰ ਕੰਮ ਮਿਲਦਾ, ਉਹ ਇਹ ਖਤਮ ਕਰਨ ਜਾ ਰਹੇ ਨੇ।
ਨਾ ਟਰਾਲੀ ਰਹਿਣੀ ਹੈ, ਨਾ ਜ਼ਮੀਨ ਰਹਿਣੀ ਹੈ ਤੇ ਨਾ ਕਣਕ ਵੇਚਣ ਜੋਗਰੇ ਛੱਡਣੇ ਹੈ। ਜੇ ਤੁਸੀਂ ਪਤਾ ਨਹੀਂ ਸੈਲੋਂ ਦੇ ਅੰਦਰ ਕਣਕ ਵੇਚੀ ਗਏ,
ਇਸ ਕਰਕੇ ਅਸੀਂ ਇਹ ਨਹੀਂ ਹੋਣ ਦੇਣਾ, ਇਹਨਾਂ ਦਾ ਵਿਰੋਧ ਕਰਾਂਗੇ। ਜਿੱਥੇ ਵੀ ਸੈਲੋ ਇਹ ਨਵੇਂ ਬਣਾਉਣਗੇ, ਅਸੀਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ।
ਫਿਰ ਇਹਨਾਂ ਨੇ ਬਣਾਏ ਕਾਹਦੇ ਵਾਸਤੇ ਇਹ?
ਅਸੀਂ ਇਹਨਾਂ ਦਾ ਕਾਲੇ ਕਾਨੂੰਨ ਪਾਸ ਨਹੀਂ ਹੋਣ ਦੇਣੇ। ਇਹਨਾਂ ਦਾ ਵਿਰੋਧ ਜਦੋਂ ਤੱਕ ਸਾਡੇ ਦਮ 'ਚ ਦਮ ਹੈ, ਅਸੀਂ ਲੜਦੇ ਰਹਾਂਗੇ।
ਮਸਲਾ ਇਹ ਹੈ।